ਸਰਕਾਰ ਨੇ ਅੱਤ ਕਰਾ ਦਿੱਤੀ ਹੈ ਵਿਕਰਮਜੀਤ ਮਜੀਠੇ ਦੇ ਉੱਤੇ ਸਖਤੀ ਵਾਲੀ। ਅੱਜ ਵਿਕਰਮਜੀਤ ਮਜੀਠੇ ਦੇ ਉੱਤੇ ਜਿੱਥੇ ਸਖਤੀ ਕੀਤੀ ਹੋਈ ਹੈ, ਉੱਥੇ ਹੁਣ ਉਸਦੇ ਪਰਿਵਾਰ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਪਰਿਵਾਰ ਨੂੰ ਘੇਰਾ ਪਾ ਲਿਆ ਪੁਲਿਸ ਨੇ, ਚਾਰੇ ਪਾਸੇ ਘੇਰੋ ਘੇਰੀ ਹੋ ਗਿਆ। ਭੈਣ ਨੂੰ ਜਿਹੜੇ ਕਿ ਆਪਣੇ ਨਿੱਜੀ ਕੰਮ ਜਾ ਰਹੀ ਸੀ, ਪਰ ਉਸ ਨੂੰ ਵੀ ਨਹੀਂ ਬਖਸ਼ਿਆ। ਵਿਕਰਮਜੀਤ ਸਿੰਘ ਮਜੀਠੇ ਦੀ ਅੱਜ ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਆ ਤੇ ਸਾਰੇ ਪਾਸੇ ਪੁਲਿਸ ਚੱਪੇ ਚੱਪੇ ਤੇ ਖੜੀ ਆ। ਮੁੱਖ ਮੰਤਰੀ ਭਗਵੰਤ ਮਾਨ ਅਕਸਰ ਆਪਣੇ ਭਾਸ਼ਣਾਂ ਦੇ ਵਿੱਚ ਇਹ ਗੱਲ ਕਹਿੰਦੇ ਆ, ਅਕਾਲੀ ਦਲ ਖਤਮ ਹੋ ਗਿਆ, ਅਕਾਲੀ ਦਲ ਦੇ ਪੱਲੇ ਕੱਖ ਨਹੀਂ ਰਿਹਾ, ਇਹਨਾਂ ਕੋਲ ਬੰਦੇ ਹੈ ਨਹੀਂ। ਪਰ ਅੱਜ ਵਿਕਰਮਜੀਤ ਮਜੀਠੇ ਦੀ ਪੇਸ਼ੀ ਤੋਂ ਪਹਿਲਾਂ ਇੰਨਾ ਡਰ ਅਕਾਲੀ ਦਲ ਤੋਂ ਕਿਉਂ ਹੋ ਗਿਆ? ਕਿਉਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਘਰਾਂ ਦੇ ਵਿੱਚ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ, ਡਿਟੇਨ ਕਰ ਲਿਆ, ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ, ਪਰਿਵਾਰ ਨੂੰ ਵੀ ਨਹੀਂ ਬਖਸ਼ਿਆ? ਅਕਸਰ ਆਪਾਂ ਵੇਖਦੇ ਆ, ਸਿਆਣੇ ਕਹਿੰਦੇ ਆ, ਜੇ ਦੁਸ਼ਮਣੀ ਆ ਤੇ ਮਰਦਾਂ ਨਾਲ ਕੱਢੋ, ਔਰਤਾਂ ਨੂੰ ਵਿੱਚ ਨਾ ਲਿਆਓ। ਪਰ ਬੀਬਾ ਗਨੀਵ ਕੌਰ ਮਜੀਠੇ ਨਾਲ ਜਿਸ ਤਰੀਕੇ ਦਾ ਸਲੂਕ ਕੀਤਾ, ਜਦੋਂ ਵਿਜੀਲੈਂਸ ਦੀ ਟੀਮ ਪਹੁੰਚੀ ਸੀ, ਸਭ ਨੇ ਵੇਖਿਆ, ਸਭ ਨੇ ਕਿਹਾ ਜੱਗੋਂ ਤੇਰਵੀਂ ਕਰ ਰਹੇ ਆ। ਆਪੋਜੀਸ਼ਨ ਦੇ ਲੀਡਰ ਆਫ ਪ੍ਰਤਾਪ ਸਿੰਘ ਬਾਜਵਾ ਨੇ, ਐਲਓਪੀ ਦੇ ਲੀਡਰ ਨੇ, ਉਹਨੇ ਵੀ ਕਿਹਾ ਮਜੀਠੇ ਨਾਲ ਜੋ ਮਰਜ਼ੀ ਕਰੋ, ਜੇ ਕੁਛ ਕੀਤਾ ਮਜੀਠੇ ਨੇ ਉਹਨੂੰ ਉਹਦੀ ਸਜ਼ਾ ਦਿਓ, ਪਰ ਔਰਤਾਂ ਨੂੰ ਵਿੱਚ ਨਾ ਘੜੀਸੋ। ਉਹ ਇੱਕ ਔਰਤ ਹੀ ਨਹੀਂ, ਗਨੀਵ ਕੌਰ ਮਜੀਠੀਆ ਇੱਕ ਔਰਤ ਹੀ ਨਹੀਂ, ਉਹ ਐਮਐਲਏ ਆ। ਲੱਖਾਂ ਲੋਕਾਂ ਨੇ ਵੋਟਾਂ ਪਾ ਕੇ ਗਨੀਵ ਕੌਰ ਮਜੀਠੇ ਨੂੰ ਮਜੀਠੇ ਹਲਕੇ ਦੀ ਨੁਮਾਇੰਦਗੀ ਦਿੱਤੀ ਆ ਤੇ ਕੋਈ ਪ੍ਰੋਟੋਕਾਲ ਹੋਣਾ ਚਾਹੀਦਾ। ਸਪੀਕਰ ਤੋਂ ਪੁਲਿਸ ਨੇ ਇਸ ਚੀਜ਼ ਦਾ ਜਿਹੜਾ ਆਗਿਆ ਲਈ ਸੀ ਕਿ ਉਸਦੇ ਘਰ ਦੇ ਵਿੱਚ ਸਰਚ ਕਰਨੀ ਹੈ। ਜਿੱਥੇ ਇੱਕ ਭੈਣ ਜਿਹੜੀ ਚੁੱਪ ਬੈਠੀ ਆ ਤੇ ਦੂਸਰੇ ਪਰਿਵਾਰ ਦੀ ਜਿਹੜੀ ਦੂਜੀ ਭੈਣ ਆ, ਉਹ ਭਰਾ ਦੇ ਲਈ ਜਾਨ ਵੀ ਹਾਜ਼ਰ ਕਰ ਰਹੀ ਹੈ। ਕਹਿੰਦੇ ਆ ਸਮਾਂ ਸਮਾਂ ਸਮਰੱਥ। ਕੋਈ ਟਾਈਮ ਸੀ ਦੋ ਹਜ਼ਾਰ ਨੌਂ ਦੀ, ਜਦੋਂ ਚੋਣ ਲੜ ਰਹੀ ਸੀ ਬੀਬਾ ਹਰਸਿਮਰਤ ਕੌਰ ਬਾਦਲ, ਤੇ ਬੀਬੀ ਨੂੰ ਚੋਣ ਜਿਤਾਉਣ ਦੇ ਲਈ ਸਭ ਤੋਂ ਵੱਡੇ ਕਮਾਂਡਰ ਵਿਕਰਮਜੀਤ ਮਜੀਠੀਆ ਲੈ ਕੇ ਬਠਿੰਡੇ ਪਹੁੰਚ ਗਿਆ ਸੀ। ਉਦੋਂ ਲੜਾਈ ਸੀ ਕੈਪਟਨ ਅਮਰਿੰਦਰ ਸਿੰਘ ਦੇ ਫਰਜ਼ੰਦ ਰਾਣਿੰਦਰ ਸਿੰਘ ਦੇ ਨਾਲ, ਜਿੱਤ ਕੇ ਵਾਪਸ ਆਏ ਸੀ। ਉਦੋਂ ਬਾਅਦ ਫੇਰ ਪੇਚਾ ਪੈਂਦਾ, ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਘਰੋਂ ਹੀ ਚੁਣੌਤੀ ਮਿਲ ਗਈ ਸੀ, ਮਨਪ੍ਰੀਤ ਸਿੰਘ ਬਾਦਲ ਨੇ ਬਰਾਬਰ ਤਾਲ ਠੋਕਤੀ ਸੀ ਕਿ ਮੈਂ ਖੜੂੰਗਾ। ਕਾਂਗਰਸ ਨੇ ਸਮਾਇਆ ਹਮਾਇਤ ਦੇਤੀ ਸੀ। ਐਂਟੀ ਇਨਕੰਬੈਂਸੀ ਇਸ ਕਦਰ ਸੀ ਕਿ ਲੋਕ ਕਹਿੰਦੇ ਸੀ ਪੂਰਾ ਪੰਜਾਬ ਰੁੜ ਜਾਣਾ ਤੇ ਨਾਲ ਬਠਿੰਡਾ ਵੀ ਰੁੜ ਜੂਗਾ। ਪਰ ਸੈਂਟਰ ਦੇ ਵਿੱਚ ਸਭ ਨੂੰ ਪਤਾ ਸੀ ਕਿ ਸੈਂਟਰ ਦੇ ਵਿੱਚ ਇਸ ਵਾਰ ਕੁਝ ਹੋਰ ਹੋਣ ਵਾਲਾ, ਭਾਜਪਾ ਆਉਣ ਵਾਲੀ ਆ। ਤੇ ਵਿਕਰਮਜੀਤ ਮਜੀਠੀਆ ਨੇ ਅਰੁਣ ਜੇਟਲੀ ਵਰਗੇ ਵੱਡੇ ਲੀਡਰ ਦਾ ਸਾਥ ਘਟਾ ਕੇ ਆਪਣੀ ਭੈਣ ਨੂੰ ਜਿਤਾਉਣ ਦੇ ਲਈ ਬਠਿੰਡੇ ਡੇਰੇ ਲਾਏ ਤੇ ਐਨ ਕਾਂਟੇ ਦੇ ਮੁਕਾਬਲੇ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਵੀਹ ਹਜ਼ਾਰ ਵੋਟਾਂ ਦੇ ਉੱਤੋਂ ਜਿਤਾ ਕੇ ਲੈ ਕੇ ਗਿਆ। ਪਰ ਅੱਜ ਮੁਸੀਬਤ ਜਦੋਂ ਮਜੀਠੇ ਤੇ ਆਈ, ਜਿੱਥੇ ਵਿਰੋਧੀਆਂ ਨੇ ਉਸ ਦੇ ਉੱਤੇ ਤੰਜ ਕਸੇ, ਵਿਰੋਧੀਆਂ ਦਾ ਵਿਰੋਧ ਕਰਨਾ ਬਣਦਾ ਸੀ, ਉਹਨਾਂ ਨੇ ਤਾਂ ਮਜੀਠੇ ਦੇ ਨਾਲ ਘੱਟ ਕਰਨੀ ਨਹੀਂ ਸੀ, ਪਰ ਆਪਦੇ ਵੀ ਪੱਲਾ ਛੁਡਾ ਗਏ। ਦੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਦੋਵੇਂ ਬੀਬੀਆਂ, ਇੱਕ ਬੀਬੀ ਚੁੱਪ ਚਪੀਤੀ ਖੜੀ ਆ ਤੇ ਇੱਕ ਬੀਬੀ ਭਰਾ ਦੇ ਲਈ ਕੁਝ ਵੀ ਕਰਨ ਨੂੰ ਤਿਆਰ ਆ। ਉਸ ਨੂੰ ਪੁਲਿਸ ਦੇ ਨਾਲ ਡਰਾਇਆ ਜਾ ਰਿਹਾ। ਤੁਹਾਨੂੰ ਅੱਗੇ ਦੱਸਾਂਗੇ ਕੌਣ ਆ ਇਹ ਦੋਵੇਂ ਬੀਬੀਆਂ, ਅਸਲ ਤਾਂ ਤੁਸੀਂ ਜਾਣ ਹੀ ਗਏ ਹੋਵੋਗੇ। ਪੁਲਿਸ ਤੋਂ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਪਰ ਉਹ ਕਹਿੰਦੀ ਆ ਕਿ ਸਾਡੀ ਜਿੱਤ ਉਦੋਂ ਹੀ ਹੋ ਗਈ ਸੀ ਜਦੋਂ ਦੂਜੀ ਵਾਰ ਪੁਲਿਸ ਘੱਲੀ। ਪਰ ਇੱਕ ਬੀਬੀ ਨੇ ਸਿਰਫ ਇੱਕ ਬਿਆਨ ਦਿੱਤਾ, ਉਦੋਂ ਵੱਧ ਕੇ ਕੁਝ ਨਹੀਂ ਹੋਇਆ। ਸੁਖਬੀਰ ਸਿੰਘ ਬਾਦਲ ਨਾਭੇ ਜਾਂਦੇ ਆ, ਨਾਭੇ ਜੇਲ੍ਹ 'ਚ ਮਜੀਠਾ ਗ੍ਰਿਫਤਾਰ ਆ, ਪਰ ਮਜੀਠੇ ਨੂੰ ਮਿਲਣ ਦੀ ਕੋਸ਼ਿਸ਼ ਵੀ ਨਹੀਂ ਕਰਦੇ। ਹਿੰਦੀ ਅਖਬਾਰਾਂ ਤੇ ਅੰਗਰੇਜ਼ੀ ਦੇ ਅਖਬਾਰਾਂ ਨੇ ਉਦਾਂ ਹੀ ਛਾਪਤਾ ਸੀ ਕਿ ਸਭ ਕੁਝ ਸਹੀ ਨਹੀਂਗਾ ਬਾਦਲ ਤੇ ਮਜੀਠਾ ਪਰਿਵਾਰ ਦੇ ਵਿੱਚ। ਉਸ ਤੋਂ ਪਹਿਲਾਂ ਮੋਹਰ ਲਾਤੀ ਸੀ ਮਜੀਠੀਏ ਦੇ ਸਭ ਤੋਂ ਵੱਡੇ ਵਿਰੋਧੀ ਭਗਵੰਤ ਮਾਨ ਨੇ, ਜਦੋਂ ਉਸਨੇ ਭਰੀ ਸਭਾ 'ਚ ਕਹਿਤਾ ਸੀ ਕਿ ਸੁਖਬੀਰ ਸਿੰਘ ਬਾਦਲ ਤੇ ਵਿਕਰਮਜੀਤ ਮਜੀਠੇ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਕੋਈ ਗੱਲਬਾਤ ਵੀ ਨਹੀਂ ਹੋ ਰਹੀ। ਕਾਰਨ ਦੱਸਿਆ ਪ੍ਰਾਪਰਟੀ ਦਾ ਡਿਸਪਿਊਟ, ਤੇ ਇਹ ਵੀ ਕਹਿਤਾ ਕਿ ਗੁਰਮੇਹਰ ਸਿੰਘ ਮਜੀਠਾ ਤੇ ਵਿਕਰਮਜੀਤ ਮਜੀਠਾ ਦੋਵੇਂ ਭਰਾ ਤੇ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਗੁਰਮੇਹਰ ਮਜੀਠਾ ਵੱਲ ਆ, ਬਿਕਰਮ ਮਜੀਠਾ ਦੀ ਸਾਰ ਨਹੀਂ ਲੈ ਰਹੇ।
ਹੁਣ ਦੱਸਦੇ ਆ ਦੋਵੇਂ ਭੈਣਾਂ ਕੌਣ ਆ। ਅਕਾਲੀ ਦਲ ਦੇ ਨੁਮਾਇੰਦੇ ਕਹਿੰਦੇ ਆ ਅਕਾਲੀ ਦਲ ਸਾਡਾ ਪਰਿਵਾਰ ਆ, ਤੇ ਪਰਿਵਾਰ ਦੇ ਵਿੱਚ ਜਿਹੜੀ ਦੂਜੇ ਪਾਸੇ ਤੁਸੀਂ ਕੁੜੀ ਖੜੀ ਵੇਖਦੇ ਆ, ਇਹ ਮਲੇਰਕੋਟਲੇ ਤੋਂ ਅਕਾਲੀ ਦਲ ਦੀ ਹਲਕਾ ਇੰਚਾਰਜ ਆ, ਮੁਸਲਮਾਨ ਭਾਈਚਾਰੇ ਚੋਂ ਆ। ਤੇ ਦੂਜੇ ਪਾਸੇ ਬੀਬਾ ਹਰਸਿਮਰਤ ਕੌਰ ਬਾਦਲ ਆ, ਜਿਹਦੇ ਨਾਲ ਖੂਨ ਦਾ ਰਿਸ਼ਤਾ। ਤੇ ਦੂਜੇ ਪਾਸੇ ਵਾਲੀ ਬੀਬੀ ਜਿਹੜੀ ਮਲੇਰਕੋਟਲਾ ਤੋਂ ਹਲਕਾ ਇੰਚਾਰਜ ਆ, ਉਹਦੇ ਨਾਲ ਸਿਰਫ ਪਾਰਟੀ ਤੌਰ ਤੇ ਭੈਣਾਂ ਭਰਾਵਾਂ ਵਾਲਾ ਰਿਸ਼ਤਾ। ਇੱਕ ਭੈਣ ਆਪਣੇ ਭਰਾ ਨੂੰ ਜਿਹੜੀ ਗਲਤ ਅਰੈਸਟ ਕੀਤੀ ਆ, ਉਹਦਾ ਪ੍ਰੋਟੈਸਟ ਕਰਨ ਜਾ ਰਹੀ ਆ, ਤੇ ਦੂਜੀ ਭੈਣ ਨੇ ਸਿਰਫ ਇੱਕ ਬਿਆਨ ਦਿੱਤਾ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਰਾਜਨੀਤੀ 'ਚ ਸਭ ਕੁਝ ਸਹੀ ਨਹੀਂ ਰਹਿੰਦਾ।